ਰਜਿੰਦਰ ਸਿੰਗਲਾ ਜਿਹੜੇ ਜਾਨਕੀ ਪਰਿਵਾਰ ਤੋਂ ਸੀ, ਉਹਨਾਂ ਦੇ ਅੱਜ antim ardass ਦੇ ਵਿੱਚ ਸਮਾਣਾ ਇਲਾਕੇ ਦੇ ਰਾਜਨੀਤਿਕ, ਸਮਾਜਿਕ, ਧਾਰਮਿਕ ਅਤੇ ਸਾਬਕਾ ਵਿਧਾਇਕ ਸਮਾਣਾ ਰ- ਕਾਕਾ ਰਜਿੰਦਰ ਸਿੰਘ ਅਤੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟੇ ਕੀਤੇ ਗਏ। ਉਹਨਾਂ ਨੇ ਕਹੀ ਰਜਿੰਦਰ ਸਿੰਗਲਾ ਵੱਲੋਂ ਜੋ ਸਮਾਜ ਲਈ ਕੰਮ ਕੀਤਾ ਗਿਆ, ਸਮਾਜਿਕ ਸੰਦੇਸ਼ ਦਿੱਤਾ ਔਰ ਪਰਿਵਾਰਾਂ ਨੂੰ ਇਕਜੁੱਟ ਰੱਖਣ ਦਾ ਸੰਦੇਸ਼ ਵੀ ਜਾਨਕੀ ਪਰਿਵਾਰ ਵੱਲੋਂ ਸਮਾਣਾ ਸ਼ਹਿਰ ਤੇ ਲੋਕਾਂ ਨੂੰ ਦਿੱਤਾ ਗਿਆ। ਉਹਨਾਂ ਨੂੰ ਸ਼ਰਧਾ ਕੇ ਫੁੱਲ ਭੇਟ ਕਰਨ ਦੇ ਲਈ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਜਿਹੜੇ ਆਗੂ ਸੀ, ਉਹਨਾਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਤੇ ਸਾਬਕਾ ਵਿਧਾਇਕ ਸਮਾਣਾ ਰਜਿੰਦਰ ਸਿੰਘ ਨੇ ਪੰਜਾਬ ਸਰਕਾਰ ਤੇ ਹਮਲਾ ਕਰਦੇ ਕਿਹਾ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਬਣ ਰਹੇ ਹੈ, ਉਸ ਤੋਂ ਸਰਕਾਰ ਮੁਕਤ ਕਰਾਵੇ। ਮਾਹੌਲ ਜਿਸ ਤਰ੍ਹਾਂ ਵਿਗੜਦਾ ਜਾ ਰਿਹਾ ਹੈ, ਕਾਨੂੰਨ ਵਿਵਸਥਾ ਠੱਪ ਹੁੰਦੀ ਜਾ ਰਹੀ ਹੈ, ਕਿਸੇ ਤਰ੍ਹਾਂ ਦੀ ਸੁਵਿਧਾਵਾਂ ਲੋਕਾਂ ਨੂੰ ਨਹੀਂ ਮਿਲ ਰਹੀ। ਇਸ ਤੇ ਪਾਸੇ ਕੱਲ੍ਹ ਜਿਹੜਾ ਬਜਟ ਆ ਰਿਹਾ ਪੰਜਾਬ ਦਾ, ਉਸ ਬਜਟ ਦੇ ਵਿੱਚ ਸਰਕਾਰ ਕੋਈ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਲਈ ਕੰਮ ਕਰੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜਾਨਕੀ ਪਰਿਵਾਰ ਦੇ ਜਿਹੜੇ ਰਜਿੰਦਰ ਸਿੰਘ ਜੀ ਤੇ ਉਹਦੀ antim ardass 'ਚ ਪਹੁੰਚੇ ਤੇ ਤੇ ਸਾਰੇ ਅਸੀਂ ਅਸੀਂ ਅੱਜ ਹਾਜ਼ਰੀ ਲਵਾਉਣ ਪਹੁੰਚੇ ਹਾਂ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬਹੁਤ ਵਧੀਆ ਇੰਡਸਟਰੀਲਿਸਟ ਤੇ ਸਮਾਣੇ 'ਚ ਇਹਨਾਂ ਦਾ ਬਹੁਤ ਨਾਮੀ ਪਰਿਵਾਰ ਆ। ਬੜਾ ਦੁੱਖ ਹੋਇਆ। ਸਾਡੇ ਮੰਤਰੀ ਸਾਹਿਬ ਨੇ ਵੀ ਆਉਣਾ ਸੀ, ਉਹ ਸੈਸ਼ਨ ਚੱਲ ਰਿਹਾ, ਉਹਦੇ ਕਰਕੇ ਨਹੀਂ ਆ ਸਕੇ। ਮੈਂ ਉਹਨਾਂ ਵੱਲੋਂ ਹਾਜ਼ਰੀ ਲਵਾਉਂਦਾ ਸ਼ਰਧਾਂਜਲੀ ਭੇਂਟ ਕਰਦਾ ਰਜਿੰਦਰ ਸਿੰਗਲਾ ਨੂੰ ਅਤੇ ਜਾਨਕੀ ਪਰਿਵਾਰ ਨੂੰ। ਹਮੇਸ਼ਾ ਹੀ ਬਹੁਤ ਵਧੀਆ ਸਮਾਣੇ ਦਾ ਨਾਮੀ ਪਰਿਵਾਰ ਆ, ਵੱਖ-ਵੱਖ ਸੰਸਥਾ ਦੇ ਬਹੁਤ ਵੱਡੇ ਪ੍ਰਧਾਨ ਵੀ ਰਹੇ ਨੇ।
ਉਹਨਾਂ ਦੇ ਜਾਣ ਨਾਲ ਸਾਡੇ ਸਮਾਣੇ ਨੂੰ ਬਹੁਤ ਘਾਟਾ ਪਿਆ, ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਉਹਨਾਂ ਨੇ ਅੱਜ ਤੱਕ ਰੁਜ਼ਗਾਰ ਦਿੱਤਾ। ਤੇ ਮੈਂ ਪਰਮਾਤਮਾ ਅੱਗੇ ਤੇ ਅਰਦਾਸ ਕਰਦਾ ਤੇ ਮੰਤਰੀ ਸਾਹਿਬ ਵੱਲੋਂ ਵੀ ਤੇ ਮੇਰੇ ਵੱਲੋਂ ਵੀ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਦੁੱਖ ਦਾ ਦਿਨ ਹੈ ਕਿ ਅੱਜ ਅਸੀਂ ਰਜਿੰਦਰ ਕੁਮਾਰ ਸਿੰਗਲਾ ਜੀ ਦੀ antim ardass ਦੇ ਵਿੱਚ ਸ਼ਾਮਲ ਹੋ ਕੇ ਆਏ ਹਾਂ। ਰਜਿੰਦਰ ਕੁਮਾਰ ਸਿੰਗਲਾ ਜੀ ਬਹੁਤ ਵੱਡੀ ਸ਼ਖਸੀਅਤ ਦੇ ਮਾਲਕ ਸੀ, ਬਹੁਤ ਵਧੀਆ ਕਾਰੋਬਾਰੀ ਸੀ ਔਰ ਬਹੁਤ ਵੱਡੇ ਸਮਾਜ ਸੇਵਕ ਸੀ। ਪਰਮਾਤਮਾ ਦੇ ਵਿੱਚ ਉਹਨਾਂ ਦਾ ਬਹੁਤ ਅਥਾਹ ਵਿਸ਼ਵਾਸ ਸੀ। ਬਹੁਤ ਵੱਡਾ ਉਹਨਾਂ ਦਾ ਇਸ ਪਰਿਵਾਰ ਦੇ ਵਿੱਚ, ਉਹਨਾਂ ਨੇ ਜਾਨਕੀ ਪਰਿਵਾਰ ਦੇ ਵਿੱਚ ਜਨਮ ਲਿਆ, ਜਿਸ ਪਰਿਵਾਰ ਦਾ ਬਹੁਤ ਵੱਡਾ ਸਤਿਕਾਰ ਹੈ ਸਮਾਣੇ ਦੇ ਵਿੱਚ। ਇਹ ਪਰਿਵਾਰ ਬਹੁਤ ਵੱਡਾ ਕਾਰੋਬਾਰੀ ਪਰਿਵਾਰ ਹੈ। ਰਜਿੰਦਰ ਕੁਮਾਰ ਸਿੰਗਲਾ ਜੀ ਨੇ ਕੱਪੜੇ ਦੇ ਵਪਾਰ ਤੋਂ, ਸ਼ੈਲਿੰਗ ਦੇ ਪਰਿਵਾਰ ਵਪਾਰ ਤੋਂ ਵੱਧ ਕੇ ਬਹੁਤ ਵੱਡੀ ਇੰਡਸਟਰੀ ਸੈਟਅਪ ਕੀਤੀ। ਅੱਗੇ ਉਹਨਾਂ ਦੇ ਬੇਟੇ ਰਕੇਸ਼ ਜੀ, ਸੰਜੀਵ ਜੀ ਸਪਿਨਿੰਗ ਮਿਲ ਦਾ ਬਹੁਤ ਵੱਡਾ ਕਾਰੋਬਾਰ ਕੀਤਾ। ਔਰ ਇਸ ਪਰਿਵਾਰ ਦੀ, ਖਾਸ ਕਰਕੇ ਰਜਿੰਦਰ ਕੁਮਾਰ ਸਿੰਗਲਾ ਜੀ ਦੀ ਆਪਣੀ, ਚਾਹੇ ਧਾਰਮਿਕ ਹੋਵੇ, ਸਮਾਜਿਕ ਹੋਵੇ, ਰਾਜਨੀਤਿਕ ਹੋਵੇ, ਹਰੇਕ ਫੀਲਡ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ।
ਸੋ ਨਾ ਪੂਰਾ ਹੋਣ ਵਾਲਾ ਘਾਟਾ ਹੈ, ਸਾਨੂੰ ਬੜਾ ਦੁੱਖ ਹੈ, ਉਹ ਸਾਨੂੰ ਛੱਡ ਕੇ ਚਲੇ ਗਏ। ਅਜੇ ਉਹਨਾਂ ਦਾ ਜਾਣ ਦਾ ਸਮਾਂ ਨਹੀਂ ਸੀ। ਅਸੀਂ ਸਾਰੇ ਹੀ ਅੱਜ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕੀਤੇ ਹੈ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਪੰਜਾਬ ਦੇ ਜੋ ਹਾਲਾਤ ਨੇ, ਜੋ ਸਰਕਾਰ ਅੱਜ ਪੰਜਾਬ ਦੇ ਵਿੱਚ ਚੱਲ ਰਹੀ ਹੈ, ਮੈਂ ਬਚਪਨ ਤੋਂ ਸਰਕਾਰਾਂ ਦੇਖੀਆਂ, ਸਭ ਤੋਂ ਫੇਲ ਸਰਕਾਰ ਹੈ ਪੰਜਾਬ ਦੀ। ਹਰੇਕ ਵਰਗ, ਚਾਹੇ ਉਹ ਵਪਾਰੀ ਵਰਗ ਹੈ, ਚਾਹੇ ਉਹ ਕਿਸਾਨ ਵਰਗ ਹੈ, ਬਹੁਤ ਹੀ ਜ਼ਿਆਦਾ ਔਖੇ ਹਾਲਾਤ ਦੇ ਵਿੱਚ ਗੁਜ਼ਰ ਰਿਹਾ। ਲਾਲ ਬਹਾਦਰ ਸ਼ਾਸਤਰੀ ਜੀ ਨੇ ਨਾਅਰਾ ਲਾਇਆ ਸੀ, ਜੈ ਜਵਾਨ ਜੈ ਕਿਸਾਨ। ਕਿਸਾਨ ਵੀ ਕੁੱਟੇ ਜਾ ਰਹੇ ਹੈ, ਜਵਾਨ ਵੀ ਕੁੱਟੇ ਜਾ ਰਹੇ ਹੈ, ਵਪਾਰੀ ਦਾ ਬੁਰਾ ਹਾਲ ਹੈ, ਗਰੀਬ ਰੋਟੀ ਤੋਂ ਮੁਹਤਾਜ ਹੁੰਦਾ ਜਾ ਰਿਹਾ। ਸਾਡਾ ਜਿਹੜਾ ਮੁੱਖ ਕਿੱਤਾ ਖੇਤੀਬਾੜੀ ਬੜੇ ਕ੍ਰਾਈਸਿਸ ਦੇ ਵਿੱਚ ਹੈ, ਇੰਡਸਟਰੀ ਬੜੀ ਕ੍ਰਾਈਸਿਸ ਦੇ ਵਿੱਚ ਹੈ। ਸੋ ਬਹੁਤ ਵੱਡੀ ਉਮੀਦ ਲਾ ਕੇ ਅਸੀਂ ਸਰਕਾਰ ਤੋਂ ਨਹੀਂ ਚੱਲ ਸਕਦੇ। ਤਿੰਨ ਸਾਲ ਦੇ ਵਿੱਚ ਨਾ ਬਰਾਬਰ ਇਹਨਾਂ ਦੀ ਕੋਈ ਦੇਣ ਹੈ ਪੰਜਾਬ ਨੂੰ। ਪੰਜਾਬ ਪਿੱਛੇ ਨੂੰ ਜਾ ਰਿਹਾ, ਤਾਂ ਬਹੁਤ ਮੁ- ਮੁਸ਼ਕਲ ਦੇ ਹਾਲਾਤ ਨੇ। ਤਾਂ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ, ਪਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼ੇ। ਜਿਸ ਤਰ੍ਹਾਂ ਲੁੱਟਾਂ ਖੋਹਾਂ ਦਾ ਇਹਨਾਂ ਨੇ ਦੌਰ ਪੰਜਾਬ ਦੇ ਵਿੱਚ ਚਲਾ ਰਿਹਾ, ਜਿਸ ਪਰਪਜ਼ ਵਾਸਤੇ ਸਰਕਾਰ ਬਣੀ ਸੀ, ਲੋਕਾਂ ਦੀ ਸੇਵਾ ਕਰੇ, ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇ। ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਨਾਂ ਦਾ ਜਿਹੜਾ ਪ੍ਰਮੁੱਖ ਹੈ ਕੇਜਰੀਵਾਲ ਸਾਹਿਬ, ਉਹ ਟੀਮ ਲੈ ਕੇ ਸਾਰੀ ਪੰਜਾਬ ਨੂੰ ਲੁੱਟਣ ਵਾਸਤੇ ਆ ਗਈ ਹੈ। ਆਉਣ ਵਾਲੇ ਦਿਨ ਸਾਨੂੰ ਪੰਜਾਬ ਦੇ ਔਖੇ ਨਜ਼ਰ ਆ ਰਹੇ ਹੈ। ਸੋ ਇਸ ਕਰਕੇ ਪ੍ਰਮਾਤਮਾ ਅੱਗੇ ਹੀ ਅਸੀਂ ਅਰਦਾਸ ਕਰ ਸਕਦੇ ਹਾਂ ਕਿ ਪ- ਪ- ਉੱਪਰ ਪ੍ਰਮਾਤਮਾ ਪੰਜਾਬ ਦੀ ਦੇਖ ਰੇਖ ਕਰੇ। ਠੀਕ, ਧੰਨਵਾਦ, ਬਹੁਤ ਧੰਨਵਾਦ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.